ਅਸੀਂ ਕੱਲ ਗੱਲ ਕਰ ਰਹੇ ਸੀ ਕਿਉਂਕਿ ਪਾਣੀ ਗੁਰਬਾਣੀ ਦੇ ਵਿੱਚ ਵੀ ਪਿਤਾ ਸਮਾਨ ਆਖਿਆ ਗਿਆ, ਤੇ ਅਸੀਂ ਪਿਊਰੀਫਾਇਰ ਦੀ ਗੱਲਾਂ ਕਰ ਰਹੇ ਸੀ।
ਹਾਂਜੀ ਹਾਂ,
ਅਸੀਂ ਕਹਿ ਰਹੇ ਸੀ, ਮੈਂ ਕਿਹਾ ਕਿ ਘਰੇ ਮੈਂ ਲੜਿਆ ਕਰਦੀ ਸੀ ਕਿ ਤੁਸੀਂ ਕਿਉਂ ਨਹੀਂ ਲਗਵਾ ਰਹੇ ਪਿਊਰੀਫਾਇਰ। ਅੱਜ ਗੱਲ ਹੁੰਦੀ ਏ ਕਿ ਅਸੀਂ ਫਿਰ ਤੋਂ ਉਸ ਪਾਣੀ ਨੂੰ ਮਿੱਟੀ ਦੇ ਘੜੇ ਦੇ ਵਿੱਚ ਪਾਈਏ, ਉਹਦੇ ਵਿੱਚ ਇੱਕ ਤਾਂਬੇ ਦਾ ਗਲਾਸ ਪਾਈਏ ਅਸੀਂ, ਕਿਉਂਕਿ ਉਸਦੇ ਜਿਹੜੇ ਤੱਤਵ ਨੇ ਉਹ ਉੱਡ ਜਾਂਦੇ ਨੇ।
ਹੂੰ ਉੱਡ ਜਾਂਦੇ ਨੇ।
ਇਹ ਵੀ ਬੜੀ, ਜਿਵੇਂ ਤੁਸੀਂ ਕਿਹਾ ਕਿ ਦਸ ਸਾਲ ਪਹਿਲੇ ਦੀ ਕਹਾਣੀ, ਦਸ ਸਾਲ ਬਾਅਦ ਦੀ ਕਹਾਣੀ, ਸੱਚਾਈ ਬਦਲ ਜਾਂਦੀ ਹੈ,
ਉਹ ਕਹਾਣੀ ਇਹ ਨਾ ਕਿ ਸਾਨੂੰ ਪਹਿਲਾਂ ਦੱਸਿਆ ਜਾਂਦਾ, ਸਾਨੂੰ ਦੱਸਿਆ ਜਾਂਦਾ ਵੀ ਇੱਕ ਪ੍ਰਚਾਰ ਕੀਤਾ ਹੈ ਵੀ ਤੁਸੀਂ ਆਹ ਚੀਜ਼ ਖਾ ਰਹੇ ਹੋ, ਖਤਰਨਾਕ ਹੈ।
ਅਸੀਂ ਉਹਨੂੰ ਹੀ ਸੱਚ ਮੰਨ ਲੈਂਦੇ ਹਾਂ।
ਦੁਨੀਆ ਦਾ ਸਾਰਾ ਕਾਰੋਬਾਰ ਡਰ ਤੇ ਖੜਾ ਹੈ।
ਹੂੰ
ਤੁਸੀਂ ਕਿਸੇ ਨੂੰ ਕਹੋ ਕਿ ਜਿੱਥੇ ਜਿਹੜੇ ਪਿੰਡ 'ਚ ਖੜਾ ਤੈਨੂੰ ਇੱਥੇ ਖਤਰਾ ਹੈ, ਸਭ ਤੋਂ ਪਹਿਲਾਂ ਤੁਸੀਂ ਪ੍ਰੋਟੈਕਸ਼ਨ ਲੱਭੋਗੇ, ਫਿਰ ਤੁਹਾਨੂੰ ਹੋਊਗਾ ਵੀ ਸਰ ਪ੍ਰੋਟੈਕਸ਼ਨ ਤਾਂ ਪਿੰਡ ਦਾ ਸਰਪੰਚ ਹੀ ਦੇ ਸਕਦਾ ਹੈ ਜਾਂ ਨੰਬਰਦਾਰ ਦੇ ਸਕਦਾ ਹੈ।
ਹਾਂ, ਯੈਸ,
ਫਿਰ ਤੁਸੀਂ ਉਹਦੀ ਸ਼ਰਨ 'ਚ ਚਲੇ ਜਾਓਗੇ ਵੀ ਨੰਬਰਦਾਰ ਸਾਹਿਬ ਜਾਂ ਤੁਸੀਂ ਤੁਸੀਂ ਜਿਵੇਂ ਕਹੋਗੇ ਅਸੀਂ ਕਰਨ ਨੂੰ ਤਿਆਰ ਹਾਂ।
ਹੂੰ
ਚੀਜ਼ਾਂ ਵੇਚੀਆਂ ਜਾਂਦੀਆਂ ਨੇ ਵੀ ਖਤਰਾ ਖੜਾ ਹੋ ਗਿਆ, ਫਿਰ ਸੇਫਟੀ ਵਾਲੀਆਂ ਕਿਹੜੀਆਂ ਚੀਜ਼ਾਂ ਨੇ, ਫਿਰ ਅਸੀਂ ਐਂ ਕਰੀਏ ਜੀ ਛੇਤੀ ਛੇਤੀ ਆਪਦਾ ਇੰਸ਼ੋਰੈਂਸ ਕਰਾ ਲਈਏ ਕਿਉਂਕਿ ਪਤਾ ਹੀ ਨਹੀਂ ਕਿਹੜੀ ਬਿਮਾਰੀ ਲੱਗ ਜੇ।
ਹੂੰ
ਪ ਦੁਨੀਆ ਦਾ ਜਿੰਨਾ ਕਾਰੋਬਾਰ ਸਟੈਂਡ ਹੋਇਆ ਹੈ, ਉਹ ਡਰ ਤੇ ਖੜਾ ਹੋਇਆ ਹੈ।
ਉਹ ਡਰ ਦੇ ਉੱਤੇ। ਅੱਛਾ, ਹੁਣ ਤੁਸੀਂ ਡਰ ਨੂੰ ਮੈਂਸ਼ਨ ਕੀਤਾ, ਜੇ ਅਸੀਂ ਆਪਣੇ ਯੂਥ ਦੇ ਵੱਲ ਲੈ ਜਾਈਏ ਜਾਂ ਫਿਰ ਕਿਉਂਕਿ you are also father ਹੈ ਨਾ, ਸਾਡੇ ਘਰ ਵੀ ਜਦੋਂ ਅਸੀਂ ਪੈਰੈਂਟ ਬਣ ਜਾਂਦੇ ਹਾਂ ਤੇ ਸਾਨੂੰ ਅਲੱਗ-ਅਲੱਗ ਕਿਸਮ ਦੇ ਡਰ ਹੁੰਦੇ ਨੇ, ਲੇਕਿਨ ਇੱਕ ਡਰ ਜਿਹੜਾ ਆਪਾਂ ਆਪਣੇ ਬੱਚਿਆਂ ਦੇ ਵਿੱਚ ਬਚਪਨ ਤੋਂ ਪਾ ਦਿੰਦੇ ਹਾਂ ਕਿ ਆਹ ਨਹੀਂ ਬੋਲਣਾ, ਐਦਾਂ ਨਹੀਂ ਬੋਲਣਾ, ਉੱਦਾਂ ਨਹੀਂ ਚੱਲਣਾ, ਆਹ ਹੋ ਜਾਏਗਾ, ਉਹ ਹੋ ਜਾਏਗਾ, ਇਹ ਜਿਹੜੀ ਰੋਕ ਹੈ, ਕਿਉਂਕਿ ਹੋ ਸਕਦਾ ਕਿ ਤੁਹਾਡੇ ਪੇਰੈਂਟਸ ਨੇ ਜਾਂ ਮੇਰੇ ਪੇਰੈਂਟਸ ਨੇ ਸਾਨੂੰ ਉਹ ਰੋਕਿਆ ਨਹੀਂ, ਇਸੇ ਕਰਕੇ ਅਸੀਂ ਅੱਜ ਆਪਣੇ ਜਜ਼ਬਾਤ ਖੁੱਲ੍ਹ ਕੇ ਕਹਿ ਸਕਦੇ ਹਾਂ, ਜ਼ੁਬਾਨ ਦੇ ਜ਼ਰੀਏ, ਕਿਤਾਬਾਂ ਦੇ ਜ਼ਰੀਏ, ਥੀਏਟਰ ਦੇ ਜ਼ਰੀਏ, ਆਜ਼ਾਦ ਹੈ ਸਮਵੇਅਰ ਇਹ ਸੋਚ।
ਹੂੰ ਹੂੰ ਜੀ ਜੀ।
ਤੇ ਕੀ ਤੁਹਾਡਾ ਐਜ਼ ਅ ਪੈਰੈਂਟ we message ਹੈ, ਐਜ਼ ਅ ਆਰਟਿਸਟ ਵੀ ਮੈਸੇਜ, ਐਜ਼ ਅ ਰਾਈਟਰ ਵੀ ਮੈਸੇਜ ਹੈ, ਇਹ ਜਿਹੜਾ ਡਰ ਹੈ ਬੱਚਿਆਂ ਦੇ ਵਿੱਚ ਕਿਹੜਾ?
ਨਹੀਂ ਮੈਸੇਜ ਦੇਖੋ ਇੱਕ ਇੱਕ ਨਹੀਂ ਮੈਸੇਜ ਦੇਖੋ, ਅੰਗਰੇ ਇੱਕ ਅੰਗਰੇਜ਼ੀ ਦਾ ਸ਼ਬਦ ਹੈ ਕਿ ਮੀਡੀਅਮ is the message. ਹਰ ਤੁਸੀਂ ਖੜੇ ਹੋ, ਤੁਸੀਂ ਆਪਣੇ ਆਪ 'ਚ ਮੈਸੇਜ ਹੋ। ਚੋਇਸ ਤੁਹਾਡੀ ਹੁੰਦੀ ਹੈ, ਜਿਵੇਂ ਮੇਰੇ ਲਈ ਚੋਇਸ ਹੁੰਦੀ ਹੈ ਵੀ ਜਿਵੇਂ ਮੇਰੀ ਬੇਟੀ ਹੈ,
ਹੂੰ
ਸਮਾਜ ਦੇ ਵਿੱਚ ਆਪਾਂ ਆਲੇ ਦੁਆਲੇ ਘਟਨਾਵਾਂ ਦੇਖ ਰਹੇ ਹਾਂ, ਕਿੰਨਾ ਕੁਛ ਵਾਪਰਦਾ ਆ, ਕਿੰਨਾ ਕੁਛ ਐਸਾ ਵਾਪਰ ਰਿਹਾ ਵੀ ਕੀ ਕਰੀਏ ਵੀ ਕਿਤੇ ਐ ਨਾ ਹੋ ਜੇ, ਕਿਤੇ ਐ ਨਾ ਹੋ ਜੇ।
ਹੂੰ
ਫਿਰ ਜੇ ਅਸੀਂ ਹੁਣ ਤੋਂ ਹੀ ਬੱਚਿਆਂ ਨੂੰ ਇੱਕ ਡਰ ਦੀ ਕਹਾਣੀ ਸੁਣਾਉਣੀ ਸ਼ੁਰੂ ਕੀਤੀ, ਜਦੋਂ ਬੱਚਾ ਪੁੱਛਦਾ ਵੀ ਇਹ ਟੀ ਵੀ 'ਤੇ ਖਬਰ ਆਉਂਦੀ ਹੈ ਇੱਦਾਂ ਐਂ ਕਿਉਂ ਹੋ ਗਿਆ ਜਾਂ ਆਹ ਘਟਨਾ ਕਿਉਂ ਵਾਪਰ ਗਈ, ਤਾਂ ਬੱਚੇ ਨੂੰ ਇਹ ਨਹੀਂ ਦੱਸਿਆ ਜਾਂਦਾ ਵੀ ਹਾਂ ਯਾਰ ਤੂੰ ਡਰ ਕੇ ਰਹੀਂ ਪੁੱਤ, ਐਂ ਨਾ ਹੋ ਜੇ, ਕਿਉਂਕਿ ਅਜੇ ਉਹਨਾਂ ਨੇ ਖੇਡਣਾ, ਵੱਡੇ ਹੋਣਾ ਹੈ।
ਹੂੰ ਹੂੰ ਬਿਲਕੁਲ।
ਅਸੀਂ ਉਹਨੂੰ ਇਸ ਚੀਜ਼ ਦੇ ਕਾਬਿਲ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਪੁੱਤ ਇਹ ਸਾਰਾ ਕੁਛ ਇਹ ਹੁੰਦਾ ਹੀ ਆਇਆ ਤੇ ਹੁੰਦਾ ਹੀ ਰਹਿਣਾ, ਤੁਸੀਂ ਆਪਣੇ ਆਪ ਨੂੰ ਕਿਵੇਂ ਤਿਆਰ ਕਰਨਾ, ਤੁਹਾਡੀ ਅਪਰੋਚ ਕੀ ਹੋਊਗੀ। ਤਾਂ ਫਿਰ ਉਹਨੂੰ ਦਲੇਰ ਬਣਾਈਦਾ ਹੈਗਾ, ਉਹਨੂੰ ਕਹੀਦਾ ਵੀ ਜੇ ਤੇਰੇ ਸ- ਮਨ 'ਚ ਸਵਾਲ ਆਉਂਦਾ ਤਾਂ ਤੂੰ ਉਹ ਸਵਾਲ ਸਾਨੂੰ ਪੁੱਛ।
ਹੂੰ ਤੇ ਜਦੋਂ ਵੀ ਕੋਈ ਦਿਮਾਗ ਦੇ ਵਿੱਚ ਸਵਾਲ ਆਂਦਾ ਹੈ ਤੇ Talk kari.